ਪੁਲਿਸ ਵੱਲੋਂ ਭੋਲੇ ਪਾਲੇ ਲੋਕਾਂ ਨਾਲ ਠੱਗੀ ਮਾਰਨ ਵਾਲੀ ਇੱਕ ਜਾਲੀ ਕੰਪਨੀ ਦਾ ਪਰਦਾ ਫਾਸ਼ ਚਾਰ ਦੋਸ਼ੀ ਗ੍ਰਿਫਤਾਰ ਜਿਹੜੇ ਮੈਂਬਰ ਬਣਾਉਂਦੇ ਸੀ ਉਹਨਾਂ ਨੂੰ ਕਿੰਨੀ 20 ਦਿਨ ਲੈਂਦੇ ਸੀ ਅੱਗੋਂ ਜਿਹੜੇ ਉਹ ਨੰਬਰ ਬਣਾਉਂਦੇ ᱫੀਓ ਉਹ ਦੋਨਾਂ ਤੋਂ ਫੀਸ ਤਾਂ ਅਜੀ ਆਈ ਥਿੰਕ ਇਹਨਾਂ ਦੀ ਐਂਟਰੀ ਫੀਸ ਹੈਗੀ ਜਦੋਂ ਇਹਨਾਂ ਦੀ ਟ੍ਰੇਨਿੰਗ ਟ੍ਰੂਨਿੰਗ ਦਾ ਕਰਦੇ ਬਟ ਮੈਂਬਰ ਬਣਾਉਣ ਦਾ ਕਿਉਂਕਿ ਆ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਲੋਕਾਂ ਨਾਲ ਠੱਗੀ ਮਾਰਨ ਵਾਲੀ ਇੱਕ ਜਾਲੀ ਕੰਪਨੀ ਦਾ ਪਰਦਾ ਫਾਸ਼ ਚਾਰ ਦੋਸ਼ੀ ਗ੍ਰਿਫਤਾਰ ਇੱਕ ਜਗਿੰਦਰ ਨਾਂ ਦੇ ਪਰਸਨ ਨੂੰ ਸਾਨੂੰ ਇੱਕ ਕੰਪਲੇਨਟ ਦਿੱਤੀ ਜਿਦੇ ਵਿੱਚ ਉਹਨੇ ਦੱਸਿਆ ਕਿ ਇੱਕ ਵਿਕਰਮਜੀਤ ਤੇ ਉਹਦੇ ਨਾਲ ਦੇ ਸਾਥੀ ਪਰਵਿੰਦਰ ਸਿੰਘ ਸਤਿੰਦਰ ਸਿੰਘ ਸਤਵਿੰਦਰ ਸਿੰਘ ਜਸਪ੍ਰੀਤ ਸਿੰਘ ਤੇ ਅਵਤਾਰ ਸਿੰਘ ਆ ਕੁਝ ਪਰਸਨ ਨੇ ਜਿਨ੍ਹਾਂ ਨੇ ਜਨਰੇਸ਼ਨ ਆਫ ਆ ਜਨਰੇਸ਼ਨ ਆਫ ਫਾਰਮਿੰਗ ਕਰਕੇ ਕੋਈ ਕੰਪਨੀ ਬਣਾਈ ਹੋਏ ਜਿਹਦੇ ਵਿੱਚ ਇਹਨਾਂ ਨੇ ਜੋਗਿੰਦਰ ਨੂੰ ਇਕ ਬਹੁਤ ਵੱਡਾ ਇੱਕ ਇਨਵੈਸਟਮੈਂਟ ਦਾ ਰਿਟਰਨ ਦੱਸ ਕੇ ਕਿ 8% ਮੰਥਲੀ ਰਿਟਰਨ ਤੁਹਾਨੂੰ ਆਏਗੀ ਇੱਦਾਂ ਦਾ ਇੱਕ ਅ ਅਗੇ ਸੁਪਨਾ ਦਿਖਾ ਕੇ ਇਨਵੈਸਟ ਕਰਾਇਆ ਤੇ ਉਹ ਜੋ ਦਰਖਾਸਤ ਕਰਤਾ ਜਗਿੰਦਰ ਕੁਮਾਰ ਤੇ ਉਹਨੇ ਆਪਣੇ ਜੀਜੇ ਦੇ ਨਾਲ ਮਿਲ ਕੇ ਟੋਟਲ 25 ਲੱਖ 70000 ਦੀ ਰਕਮ ਇਨ੍ਹਾਂ ਦੀ ਕੰਪਨੀ ਦੇ ਵਿੱਚ ਜਮ੍ਹਾਂ ਕਰਾਈ ਤੇ ਜਿਹਦੇ ਵਿੱਚੋਂ ਸਿਰਫ 3 ਲੱਖ ਰੁਪਏ ਨੂੰ ਵਾਪਸ ਆਏ ਜਦੋਂ ਇਹਨੇ ਵਾਪਸ ਇਹਨਾਂ ਨੂੰ ਔਰ ਮੰਗਿਆ ਤੇ ਇਹਨੂੰ ਫਿਰ ਥੋੜਾ ਜਿਹਾ ਨਾਦੇ ਉੱਪਰ ਸ਼ੱਕ ਹੋਇਆ ਤੇ ਇਹਨੇ ਜਦੋਂ ਪਤਾ ਕੀਤਾ ਤੇ ਫਿਰ ਇਹਨੂੰ ਲੱਗਿਆ ਕਿ ਸ਼ਾਇਦ ਇਹਦੇ ਨਾਲ ਫਰੋਡ ਹੋ ਗਿਆ ਤੇ ਇਹਨੇ ਪੁਲਿਸ ਨੂੰ ਫਿਰ ਕੰਪਲੇਨ ਦਿੱਤੀ ਪੁਲਿਸ ਨੇ ਜਦੋਂ ਮੁੰਨੀ ਤਫਤੀਸ਼ ਇਸ ਕੰਪਲੇਨ ਦੀ ਕੀਤੀ ਤੇ ਪਤਾ ਲੱਗਿਆ ਕਿ ਜੋ ਵਿਕਰਮਜੀਤ ਤੇ ਦੇ ਸਾਥੀ ਜਸਪ੍ਰੀਤ ਸਿੰਘ, ਪਰਵਿੰਦਰ ਸਿੰਘ, ਸਤਵਿੰਦਰ ਸਿੰਘ ਤੇ ਇਨ੍ਹਾਂ ਦੇ ਨਾਲ ਇੱਕ ਹੋਰ ਇਹਨਾਂ ਦਾ ਸਾਥੀ ਅਵਤਾਰ ਤੇ ਅਕਾਊਂਟੈਂਟ ਜਤਿੰਦਰ ਸਿੰਘ, ਅਮਿਤ ਖੁੱਲਰ ਤੇ ਹਰਪ੍ਰੀਤ ਸਿੰਘ ਇਨ੍ਹਾਂ ਨੇ ਮਿਲ ਕੇ ਕੋ 8 ਇੱਦਾਂ ਦੀ ਕੰਪਨੀਆਂ ਜੋ ਹੁਣ ਤੱਕ ਪੁਲਿਸ ਦੇ ਤਤਫਤੀਸ਼ ਦੇ ਵਿੱਚ ਆਈ ਹੈ ਇਹ ਇਦਾਂ ਦੀ 8 ਕੰਪਨੀਆਂ ਜਿਨ੍ਹਾਂ ਦੇ ਹੁਣ ਤੱਕ ਸਾਨੂੰ 21 ਅਕਾਊਂਟ ਮਿਲ ਚੁਕੇ ਹੈ ਜਿਨਾ ਦੇ ਵਿੱਚ ਟੋਟਲ ਹੁਣ ਤੱਕ 122 ਕਰੋੜ ਦੀ 1 ਜਨਵਰੀ ਤੋਂ ਲੈ ਕੇ ਹੁਣ ਤੱਕ ट्रांजੈਕਸ਼ਨਸ ਵਗੈਰਾ ਹੋਈਆਂ ਨੇ ਤੇ ਬਹੁਤ ਸਾਰੇ ਏਦਾਂ ਦੇ ਪਰਸਨ ਹੈ ਜਿਨ੍ਹਾਂ ਤੋਂ ਇਹਨਾਂ ਨੇ ਬਹੁਤ ਵੱਡਾ ਰਿਟਰਨ ਪ੍ਰੋਮਿਸ ਕਰਕੇ ਇਨਵੈਸਟਮੈਂਟਸ ਵਗੈਰਾ ਕਰਾਈਆ ਗਿਆ ਸੀਗਾ ਤੇ ਪੁਲਿਸ ਨੇ ਫਿਰ ਇਹਦੇ ਵਿੱਚ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਵੱਡਾ ਤੇ ਸੰਗੀਨ ਹੈਗਾ ਤੇ ਇਹਦੇ ਵਿੱਚ ਕੰਪਲੇਂਟ ਦੇ ਬੇਸਿਸ ਤੇ ਇੱਕ ਐਫਆਈਆਰ ਦਰਜ ਕੀਤੀ 247 ਨੰਬਰ ਐਫਆਈਆਰ ਜੋ ਇੱਕ ਚੀਟਿੰਗ ਤੇ ਫੋਰਜਰੀ ਐਂਡ ਫਾਲਸ ਡਾਕੂਮੈਂਟਸ ਬਣਾਣੇ ਤੇ ਉਹਦੇ ਵਰਤੋਂ ਕਰਨ ਦਾ ਜੋ ਜੁਰਮ ਬਣਦਾ ਉਹ ਉਹ ਧਾਰਾਵਾਂ ਦੇ ਅੰਡਰ ਕੇਸ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ ਤੇ ਜੋ ਚਾਰ ਪਰਸਨ ਨੇ ਅਵਤਾਰ ਬਿਕਰਮਜੀਤ ਇੱਕ ਜਸਪ੍ਰੀਤ ਤੇ ਇੱਕ ਤਰਵਿੰਦਰ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਦੇ ਬਾਕੀ ਸਾਥੀ ਫਰਾਰ ਹੋ ਗਏ ਤੇ ਇਹਨਾਂ ਦੀ ਜਦੋਂ ਇਹਨਾਂ ਦੀ ਪੁਛਗਛ ਕੀਤੀ ਅਕਿਊਜ਼ ਤੇ ਤੋ ਪਤਾ ਲੱਗਿਆ ਕਿ ਆ ਇੱਕ ਪੌਂਜੀ ਸਕੀਮ ਜੋ ਇਨਵੈਸਟਮੈਂਟ ਵਾਲੀ ਪੌਂਜੀ ਸਕੀਮਸ ਹੁੰਦੀ ਹੈ ਉਹ ਬੇਸਿਸ ਦੀ ਇੱਕ ਕੰਪਨੀਆਂ ਸੀਗਿਆ ਤੇ ਆ ਕੀ ਕਰਦੇ ਸੀਗੇ ਕਿ ਲੋਕਾਂ ਨੂੰ ਇੱਕ ਵਰਮੀ ਕੰਪੋਸ ਦੇ ਨਾਮ ਲੈ ਕੇ ਆਰਗੈਨਿਕ ਫਾਰਮਿੰਗ ਦੀ ਟ੍ਰੇਨਿੰਗ ਵਗੈਰਾ ਦਾ ਨਾਮ ਲੈ ਕੇ ਔਰ ਇਦਾਂ ਦੀ ਹੋਰ ਵੀ ਆਰਗੈਨਿਕ ਫਾਰਮਿੰਗ ਦੇ ਨਾਲ ਰਿਲੇਟਡ ਅਲਗ-ਅਲਗ ਪ੍ਰਕਿਰਿਆ ਦੀ ਟ੍ਰੇਨਿੰਗਸ ਵਗੈਰਾ ਦਿਖਾ ਕੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਜਾਂ ਤਾਂ ਤੁਸੀਂ ਆਪਣੇ ਕੋਲ ਇਦਾਂ ਦਾ ਕੋਈ ਪਲਾਂਟ ਲਾ ਸਕਦੇ ਹੋ ਔਰ ਅਗਰ ਤੁਸੀਂ ਆਪਣੇ ਕੋਲੇ ਦਾਦਾ ਪਲਾਨ ਨਹੀਂ ਲਾਣਾ ਚਾਹੁੰਦੇ ਤਾਂ ਸਾਨੂੰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰ ਦਿਓ ਅਸੀਂ ਤੁਹਾਨੂੰ 8% ਮੰਥਲੀ ਰਿਟਰਨ ਦੇਣਗੇ 8% ਮੰਥਲੀ ਰਿਟਰਨ ਜੋ ਕਿ ਬਿਲਕੁਲੀ ਆਲਮੋਸਟ ਇੰਪੋਸੀਬਲ ਹੈ ਸਾਲ ਦਾ 155% ਰਿਟਰਨ ਜਿਸ ਚੀਜ਼ ਦਾ ਆਂਦਾ ਹੈਗਾ ਇਦਾਂ ਦਾ ਇਹਨਾਂ ਨੇ ਲੋਕਾਂ ਨੂੰ ਸੁਪਨਾ ਦਿਖਾਇਆ ਇਹਦੇ ਨਾਲ ਨਾਲ ਲੋਕਾਂ ਨੂੰ ਆ ਵੀ ਦੱਸਿਆ ਕਿ ਤੁਸੀਂ ਅਗਰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰਦੇ ਹੋ ਕਿਉਂਕਿ ਐਗਰੀਕਲਚਰ ਇਨਕਮ ਦੇ ਵਿੱਚ ਆ ਜਾਂਦਾ ਤੇ ਤੁਹਾਨੂੰ ਟੈਕਸ ਬੈਨੀਫਿਟਸ ਮਿਲਣਗੇ ਇਸ ਕਰਕੇ ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਜੋ ਹੁਣ ਤੱਕ ਸਾਨੂੰ ਲੱਗਦਾ ਹੈਗਾ ਕਿ ਮਿਨਿਮਮ 150 200 ਬੰਦੇ ਹੁਣ ਤੱਕ ਇਹਨਾਂ ਦੇ ट्रांजੈਕਸ਼ਨਸ ਤੋਂ ਲੱਗਦੇ ਉਹਨਾਂ ਦੇ ਨਾਲ ਠੱਗੀ ਮਾਰੀ ਹੈ ਤੇ ਔਰ ਵੀ ਫਿਰ ਜਦੋਂ ਅਸੀਂ ਤਫਤੀਸ਼ ਸ਼ੁਰੂ ਕੀਤੀ ਤੇ ਹੋਰ ਵੀ ਕੰਪਲੇਨੈਂਟ ਸਾਡੇ ਸਾਹਮਣੇ ਆਏ ਪੰਜ ਛੇ ਇਦਾਂ ਦੇ ਕੰਪਲੇਂਟਸ ਹੋਰ ਹੈ ਜਿਨ੍ਹਾਂ ਦੇ ਉੱਪਰ ਪੁਲਿਸ ਤਫਤੀਸ਼ ਕਰ ਰਹੀ ਹੈ ਇੱਕ ਕੰਪਲੇਨ ਦੇ ਉੱਪਰ ਫਿਰ 247 ਤੋਂ ਬਾਅਦ ਇੱਕ 248 ਨੰਬਰ ਐਫਆਈਆਰ ਵੀ ਦਰਜ ਕੀਤੀ ਹੈ ਟੋਟਲ ਹੁਣ ਤੱਕ ਇਹਦੇ ਅੰਦਰ 122 ਕਰੋੜ ਫੈਕਟਰ ਇਨ ਹੋ ਚੁਕਾ ਹੈ ट्रांजैक्शन ਪੁਲਿਸ ਨੇ ਇੱਕੀ ਅਕਾਊਂਟ ਦੇ ਵਿੱਚੋਂ 11 ਨੂੰ ਫ੍ਰੀਜ਼ ਕਰਾਤਾ ਹੈ ਜੋ ਫ੍ਰੀਜ਼ ਕਰਾਇਆ ਨਾਦੇ ਵਿੱਚ ਰਾਸ਼ੀ ਤਕਰੀਬਨ 70 ਲੱਖ ਦੀ ਹੈਗੀ 70 ਲੱਖ ਨੂੰ ਅਸੀਂ ਫ੍ਰੀਜ਼ ਕਰਾਤਾ ਹੈ ਅੱਗੇ ਵੀ ਅਸੀਂ ਬੈਂਕ ਅਕਾਊਂਟਸ ਦੇ ਜੋ ਬੈਂਕਸ ਨੇ ਉਹਨਾਂ ਨੂੰ ਫ੍ਰੀਜ਼ ਕਰਾਉਣ ਦੇ ਲਈ ਅਸੀਂ ਲੈਟਰਸ ਵਗੈਰਾ ਲਿਖ ਚੁੱਕੇ ਹੈ ਤੇ ਨਾਲ ਨਾਲ ਹੋਰ ਵੀ ਲੋਕਾਂ ਨੂੰ ਅਸੀਂ ਸਾਡੇ ਜੋ ਕੇਸ ਦਰਜ ਕੀਤਾ ਹੈ ਤੇ ਮਤਲਬ ਇਹਦੇ ਦੱਸਣ ਤੋਂ ਬਾਅਦ ਆਈ ਥਿੰਕ ਸਾਨੂੰ ਲੱਗਦਾ ਹੈ ਕਿ ਹੋਰ ਵੀ ਲੋਕੀ ਜਿਨ੍ਹਾਂ ਦੇ ਨਾਲ ਠੱਗੀ ਵਜੀ ਹੋਈਗੀ ਉਹ ਆ ਸਕਦੇ ਤੇ ਮੀਡੀਆ ਦੇ ਰਾਹੀ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੀ ਹੂ ਕਿ ਇਦਾਂ ਦੇ ਕੋਈ ਕੰਪਨੀ ਦੇ ਵਿੱਚ ਅਗਰ ਤੁਸੀਂ ਅ ਇਨਵੈਸਟਮੈਂਟ ਕੀਤੀਆਂ ਨੇ ਤੇ ਤੁਸੀਂ ਵੀ ਸਾਨੂੰ ਆ ਕੇ ਉਸ ਚੀਜ਼ ਬਾਰੇ ਦੱਸ ਸਕਦੇ ਹੋ ਅਸੀਂ ਉਹਦੇ ਉੱਪਰ ਐਕਸ਼ਨ ਕਰਾਂਗੇ। ਬਾਕੀ ਬਿਟੀ ਵੀ ਸਾਹਮਣੇ ਆਈਏ ਕੁਝ ਬੰਦੇ ਨੂੰ ਪ੍ਰੋਬਲਮ ਹੋ ਰਹੀ ਸੀ। ਜੀ ਦੇਖੀ ਦਾਦੀ ਮੈਂ ਪੌਂਜੀ ਸਕੀਮ ਦਾ ਤੁਹਾਨੂੰ ਸਮਝਾ ਦਿੰਦੀ ਹੁੰਦਾ ਕੀ ਹੈਗਾ ਕਿ ਇੱਕ ਪਰਸਨ ਜਦੋਂ ਇਨਵੈਸਟ ਕਰਦਾ ਹੈਗਾ ਤੇ ਉਦੋਂ ਬਾਅਦ ਉਹਨੂੰ ਟਾਰਗੇਟ ਦਿੱਤਾ ਜਾਂਦਾ ਹੈ ਕਿ ਤੁਸੀਂ ਹੁਣ ਹੋਰ ਜਿੰਨੇ ਬੰਦੇ ਲੈ ਕੇ ਆਓਗੇ ਤੁਹਾਨੂੰ ਇੱਕ ਤਾਂ ਆਪਣਾ ਰਿਟਰਨ ਮਿਲ ਜਾਏਗਾ 8% ਦਾ ਜਿਵੇਂ ਇਹਨੇ ਕਿਹਾ ਉਦੋਂ ਬਾਅਦ ਇੱਕ ਕਮਿਸ਼ਨ ਦਿੰਦੇ ਹੈ। ਹਰ ਐਡਿਡ ਪਰਸਨ ਦਾ 1% ਜੋ ਉਹਦਾ ਪ੍ਰੋਫਿਟ ਹੋਗਾ ਉਹਦਾ ਕਮਿਸ਼ਨ ਮਿਲਦਾ ਹੈਗਾ ਤੇ ਇਦਾਂ ਕਰਦੇ ਵੇ ਜਦੋਂ ਤੱਕ ਨਵੇਂ ਮੈਂਬਰਸ ਐਡ ਹੁੰਦੇ ਰਹਿਣਗੇ ਤਦ ਤੱਕ ਉਹ ਰਿਟਰਨ ਆਂਦਾ ਰਹੇਗਾ ਜਿਸ ਦਿਨ ਨਵੇਂ ਬੰਦੇ ਆਣੇ ਬੰਦ ਹੋਏ ਉਸ ਟਾਈਮੇ ਰਿਟਰਨ ਆਣਾ ਬੰਦ ਹੋ ਜਾਂਦਾ ਔਰ ਇਹ ਜੋ ਫਰੌਡਸਟਰਸ ਹੁੰਦੇ ਆਪਣੀ ਇੱਕ ਮੋਟੀ ਰਕਮ ਇਕੱਠੀ ਕਰਕੇ ਆਪ ਭਜਪੂਤ ਜਾਂਦਾ ਤੇ ਹੁਣ ਜੋ ਪੁਲਿਸ ਨੂੰ ਇਨਾਂਦੀ ਮੁੱਢਲੀ ਤਫ਼ਤੀਸ਼ ਤੋਂ ਪਤਾ ਲੱਗੇ ਕਿ ਇਸ ਪਰਸਨ ਨੇ ਵੀ ਕਿਉਂਕਿ ਜਿੰਨਾ ਮੈਂ ਤੁਹਾਨੂੰ ਦੱਸ ਰਿਹਾ 1 ਜਨਵਰੀ ਤੋਂ ਲੈ ਕੇ ਹੁਣ ਤੱਕ ਔਰ 7-8 ਮਹੀਨੇ 8 ਮਹੀਨੇ ਦੇ ਅੰਦਰ-ਅੰਦਰ ਇਹਨੇ 122 ਕਰੋੜ ਦੀ ਟ੍ਰਾਂਜੈਕਸ਼ਨਸ ਕੀਤੀਆਂ ਨੇ ਅਜੋੇ ਅਕਾਊਂਟ ਸਾਡੇ ਕੋਲ ਆਏ ਹੈ ਤੇ ਮੋਟੀ ਰਕਮ ਜਾਰੀ ਹੋ ਸਕਦੀ ਹੈ ਤਾਂ ਮੋਟੀ ਰਕਮ ਇਹਨਾਂ ਦੇ ਕੋਲ ਹੋ ਸਕਦਾ ਇਹਨਾਂ ਨੇ ਕਿੱਥੇ ਪਾਰ ਕੀਤੀ ਹੋਏ ਤੇ ਉਹ ਵੀ ਪੁਲਿਸ ਤਫ਼ਤੀਸ਼ ਕਰ ਰਹੀ ਤਾਂ ਕਿ ਲੋਕਾਂ ਦਾ ਜੋ ਪੈਸਾ ਲੋਕਾਂ ਤੱਕ ਵਾਪਸ ਅਸੀਂ ਲੀਗਲ ਤਰੀਕੇ ਨਾਲ ਪਹੁੰਚਾ ਪਾਈਏ 70 ਲੱਖ ਇਹਨਾਂ ਤੋਂ ਇਹਨਾਂ ਦੇ ਅਕਾਊਂਟਸ ਦੇ ਵਿੱਚ ਰਿਕਵਰ ਕੀਤਾ ਜੋ ਇਹ ਇਨਵੈਸਟਮੈਂਟ ਕਰਾਉਂਦੇ ਸੀਗੇ ਉਹ ਸਾਰਾ ਦਾ ਸਾਰਾ ਵਾਈਟ ਦਾ ਕਰਾਉਂਦੇ ਬੈਂਕ ਟੂ ਬੈਂਕ ਟ੍ਰਾਂਸਫਰਸ ਹੁੰਦੇ ਆ ਨੇ ਇਹ ਬਕਾਇਦਾ ਉਹਨਾਂ ਨੂੰ ਦੱਸ ਦੇਣਗੇ ਤਾਂ ਉਹਨੂੰ ਟੈਕਸ ਬੈਨੀਫਿਟਸ ਵੀ ਹੋਣਗੇ ਤਾਂ ਲੋਕੀ ਇਹਨਾਂ ਦੇ ਕੋਲ ਆਪਣੀ ਅ ਬੈਂਕ ਤੋਂ ਹੀ ਟ੍ਰਾਂਸਫਰ ਕਰ ਰਹੇ ਹਨ ਸਾਰਾ ਕੁਝ ਬੈਂਕ ਦੇ ਵਿੱਚ ਲੇਕਿਨ ਅੱਗੇ ਇਨਾਂ ਨੇ ਉਹ ਜੋ ਬੈਂਕ ਦੀ ਰਾਸ਼ੀ ਹੈ ਉਹਨੂੰ ਕੱਢ ਕੇ ਕਿੱਥੇ ਪਾ ਕੇ ਤਾ ਉਹ ਤਫਤੀਸ਼ ਦਾ ਪਾਰਟ ਹੈਗਾ ਕੁਝ ਸਾਥੀ ਇਨਾਂ ਦੇ ਭੱਜ ਵੀ ਗਏ ਉਹਨਾਂ ਦੇ ਕੋਲੋਂ ਵੀ ਸਾਨੂੰ ਅੰਦੇਸ਼ਾ ਹੈਗਾ ਕਿ ਇਹਨਾਂ ਦੇ ਕੋਲੋਂ ਵੀ ਰਿਕਵਰੀ ਹੋ ਸਕਦੀ ਹੈ ਜਿਹੜੇ ਅੱਠ ਮੈਂਬਰ ਹੈਗੇ ਇਹ ਕੀ ਮੈਨੇਜਮੈਂਟ ਦਾ ਪਾਰਟ ਹੈ ਨਾ ਇਹ ਕੁਝ ਅਲੱਗ-ਅਲੱਗ ਜਿਵੇਂ ਤੁਹਾਨੂੰ ਦੱਸਿਆ ਅੱਠ ਅਲੱਗ-ਅਲੱਗ ਕੰਪਨੀਆਂ ਹੁਣ ਤੱਕ ਸਾਡੇ ਤਫਤੀਸ਼ ਦੇ ਵਿੱਚ ਆ ਚੁੱਕੀਆਂ ਹੈ ਹਰ ਕੰਪਨੀ ਦੇ ਵਿੱਚ ਸੇਮ ਪਰਸਨ ਐਮ ਡੀ ਡਾਇਰੈਕਟਰ ਵਗੈਰਾ ਹੈ ਤੇ ਇਹ ਐਮ ਡੀ ਹੈ ਕੁਝ ਪਰਸਨ ਤੋਂ ਕੁਝ ਅਕਾਊਂਟੈਂਟ ਦੀ ਭੂਮਿਕਾ ਦੇਜ ਕੰਮ ਕਰ ਰਹੇ ਨੇ ਤੇ ਅਸੀਂ ਜਦੋਂ ਇਹਨਾਂ ਦੀ ਸਰਸਰੀ ਜੀ ਤਫਤੀਸ਼ ਕੀਤੀ ਤੇ ਇਹਨਾਂ ਆ ਕੰਪਨੀਆ ਕੰਪਨੀਆਂ ਐਕਟ ਦੇ ਅੰਦਰ ਰਜਿਸਟਰਡ ਹੀ ਨਹੀਂ ਹੈ ਤੇ ਜੋ ਕਾਰਪੋਰੇਟ ਅਫੇਅਰਸ ਦੀ ਮਿਨਿਸਟਰੀ ਉਥੇ ਰਿਫਲੈਕਟ ਨਹੀਂ ਕਰਦੀਆਂ ਤੇ ਮੋਸਟ ਪ੍ਰੋਬਬਲੀ ਕੰਪਨੀਆਂ ਵੀ ਜਾਲੀਆਂ ਨੇ ਤੇ ਇਹਨਾਂ ਦੇ ਅਕਾਊਂਟ ਜਦੋਂ ਖੁਲਵਾਏ ਗਏ ਉਹ ਵੀ ਸੇਮ ਅਡਰੈਸ ਤੋਂ ਹੀ ਕਈ ਸਾਰੇ ਅਕਾਊਂਟਸ ਖੁਲਵਾਏ ਗਏ ਆ ਨੇ ਤੇ ਉਹ ਵੀ ਅਸੀਂ ਦੇਖ ਰਹੇ ਕਿ ਅਗਰ ਕਿਸੇ ਮੁਲਾਜ਼ਮ ਦੀ ਬੈਂਕ ਅਫੀਸ਼ਰ ਦੀ ਕਿਸੇ ਦੀ ਇਹਦੇ ਵਿੱਚ ਸਮੂਲੀਅਤ ਨਿਕਲਦੀ ਹੈ ਅਸੀਂ ਉਹਨਾਂ ਨੂੰ ਵੀ ਬੁੱਕ ਕਰਾਂਗੇ ਇਹਦੇ ਨਾਲ ਨਾਲ ਇਹਨਾਂ ਨੇ ਅੱਗੇ ਦੇਖੋ ਇੱਕ ਪੈਸਾ ਆਇਆ ਹੈ ਕੰਪਲੇਨੈਂਟ ਦਾ ਉਦੋਂ ਬਾਅਦ ਇਹਨਾਂ ਨੇ ਅੱਗੇ ਕਿੱਥੇ ਉਹ ਪੈਸੇ ਨੂੰ ਪਾਕੇ ਤਾਂ ਉਹ ਵੀ ਤਫਤੀਸ਼ ਦਾ ਪਾਰਟ ਹੈਗਾ ਅਸੀਂ ਉਹਦੇ ਉੱਪਰ ਵੀ ਉਹ ਕਰ ਰਹੇ ਆ ਇਨਵੈਸਟੀਗੇਟ ਕਰ ਰਹੇ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਹੀ ਵੱਡਾ ਤੇ ਸੰਗੀਨ ਤੇ ਕੰਪਲਿਕੇਟਿਡ ਹੋ ਸਕਦਾ ਕਿਉਂਕਿ ਫਾਈਨੈਂਸ਼ੀਅਲ ਕ੍ਰਾਈਮ ਹੈਗਾ ਤੇ ਜੋ ਕ੍ਰਾਈਮ ਦੀ ਇੰਪੋਰਟੈਂਸ ਔਰ ਗ੍ਰੈਵਿਟੀ ਨੂੰ ਸਮਝਦੇ ਹੋਏ ਇਹਦੇ ਇੱਕ ਤਫਤੀਸ਼ ਦੇ ਲਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਗਈ ਹੈ ਜਿਨਾਂ ਦੇ ਚੇਅਰਪਰਸਨ ਐਸਪੀ ਡੀ ਨੂੰ ਬਣਾਇਆ ਗਿਆ ਇਹਨਾਂ ਦੇ ਨਾਲ ਐਸਪੀ ਡੀ ਤੇ ਐਸਪੀ ਸਮਰਾਲਾ ਨੂੰ ਅਟੈਚ ਕੀਤਾ ਗਿਆ ਉਸ ਐਸਆਈਟੀ ਦੇ ਪਾਰਟ ਨੇ ਤੇ ਉਹਨਾਂ ਦੇ ਨਾਲ ਇੱਕ ਇਨਸਪੈਕਟਰ ਤੇ ਐਸਐਚਓ ਸਮਰਾਲਾ ਆਈਐਸਆਈਟੀ ਦੇ ਪਾਰਟ ਨੇ ਔਰ ਐਸਆਈਟੀ ਨੇ ਆਪਣੇ ਨਾਲ ਜੋ ਸਾਡੇ ਕੋਲ ਅਸਿਸਟੈਂਟ ਫਾਈਨੈਂਸ਼ੀਅਲ ਆਫੀਸਰਸ ਤੇ ਅਸਿਸਟੈਂਟ ਟੈਕਨੀਕਲ ਆਫੀਸਰਸ ਜੋ ਸਾਡੇ ਬੀਵਾਈ ਦੇ ਟੈਕਨੀਕਲ ਪਰਸਨਸ ਨੇ ਉਹਨਾਂ ਨੂੰ ਅਟੈਚ ਕੀਤਾ ਗਿਆ ਤੋਂ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਲੱਗਦਾ ਹੈਗਾ ਅੱਗੇ ਹੋਰ ਵੀ ਇਹਦੇ ਵਿੱਚ ਨਿਕਲ ਕੇ ਆਏਗਾ ਜੀਵੇਂ ਜੀਵੇਂ ਅਨਵੈਸਟੀਗੇਸ਼ਨ ਦੇ ਡਿਵੈਲਪਮੈਂਟ ਹੋਣਦੇ ਉਵੇਂ ਉਵੇਂ ਅਸੀਂ ਮੀਡੀਆ ਸਾਥੀਆਂ ਨੂੰ ਆਪਣੇ ਨੂੰ ਬਰੀਫ ਕਰਦੇ ਹਾਂ ਆ ਦੇਖੀ ਅਸੀਂ ਕੰਪਲੇਨੈਂਟਸ ਨੂੰ ਜਦੋਂ ਮਿਲੇ ਤੇ ਇੱਕ ਕੰਪਲੇਨੈਂਟ ਨੇ ਦੱਸਿਆ ਸੀਗਾ ਕਿ ਫਾਰਮ ਵਗੈਰਾ ਦਿਖਾਉਂਦੇ ਤੇ ਆਪਣਾ ਕਾਫੀ ਤਾਮਜਾਮ ਤੇ ਕਾਂਦੇ ਦਿਖਾਉਂਦੇ ਬਟ ਜਦੋਂ ਅਕਿਊਜ਼ ਦੀ ਕੁਐਸਚਨਿੰਗ ਕੀਤੀ ਗਈ ਤੋ ਉਹਨੇ ਦੱਸਿਆ ਕਿ ਉਹਦੇ ਕੋਲ ਤਾਂ ਜ਼ਮੀਨ ਹੀ ਨਹੀਂ ਹੈ ਜ਼ਿਆਦਾ ਇੱਕ ਆਧਾ ਕਿਲਾ ਹੈ ਉਹਦੇ ਕੋਲ ਤਾਂ ਉਹਦੇ ਕੋਲ ਆਪਣਾ ਨਹੀਂ ਹੈ ਉਹ ਆਗੇ ਕੰਟਰੈਕਟ ਬੇਸਿਸ 'ਤੇ ਰੱਖ ਰੱਖ ਕੇ ਕੁਝ ਫਾਰਮਿੰਗ ਦਿਖਾ ਦਿੰਦੇ ਬਟ ਐਸ ਸੱਚ ਉਹਨਾਂ ਦੇ ਕੋਲ ਕੋਈ ਬਹੁਤ ਜ਼ਿਆਦਾ ਜ਼ਮੀਨ ਵਗੈਰਾ ਨਹੀਂ ਹੈ ਆਪਣੀ ਤਾਂ ਆਹੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਥਿਸ ਇਜ਼ ਅ ਪੌਂਜੀ ਸਕੀਮਸ ਵਰਕ ਕਿ ਉਹਨਾਂ ਦੇ ਕੋਲ ਕੋਈ ਬੇਸ ਆਪਣਾ ਕੋਈ ਇਨਫਰਾਸਟ੍ਰਕਚਰ ਹੁੰਦਾ ਨਹੀਂ ਹੈ ਲੇਕਿਨ ਉਹ ਲੋਕਾਂ ਨੂੰ ਦਿਖਾ ਕੇ ਗੁੰਮਰਾਹ ਕਰਕੇ ਲੋਕਾਂ ਤੋਂ ਇਨਵੈਸਟਮੈਂਟ ਕਰਾਉਂਦੇ ਬੋਲੇ ਬਲੇ ਲੋਕ ਇਨ ਲਿਓ ਆਫ ਰਿਟਰਨ ਉਹ ਸੋਲਦੇ ਕਿ ਵੱਡਾ ਰਿਟਰਨ ਆ ਜਾਏਗਾ ਇਨਵੈਸਟ ਕਰ ਦਿੰਦੇ ਜਦੋਂ ਤੱਕ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈਗਾ ਕਿ ਉਹਨਾਂ ਦੇ ਨਾਲ ਠੱਗੀ ਵਜੀ ਹੈ ਉਸ ਟਾਈਮ ਤੱਕ ਆ ਫਰਾਡਸਟਰ ਜੋ ਵੱਡੀ ਰਕਮ ਇਕੱਠੀ ਕਰਕੇ ਔਰ इधर-ਉਧਰ ਭੱਜ ਜਾਂਦੇ ਆ ਫਿਰ ਉਹ ਪੈਸੇ ਨੂੰ ਕਿੱਥੇ ਪਾਰਕ ਕਰ ਦਿੰਦੇ ਹੋ ਨਹੀਂ ਨਹੀਂ ਰਜਿਸਟ੍ਰੇਸ਼ਨ ਦਾ ਆਹੀ ਮੈਂ ਕਹਿ ਰਹੀ ਹੂੰ ਕਿੱਥੇ ਰਜਿਸਟ੍ਰੇਸ਼ਨ ਦਾ ਕੁਛ ਨਹੀਂ ਨਿਕਲਾ ਹੁਣ ਤੱਕ ਸ਼ਾਇਦ ਕਿਉਂਕਿ ਕਾਰਪੋਰੇਟ ਅਫੇਅਰਜ਼ ਮੰਿਸਟਰੀ ਦੇ ਉੱਪਰ ਪਬਲਿਕ ਡੋਮੇਨ ਦੇ ਵੀ ਸਾਰੇ ਡੀਟੇਲ ਹੁੰਦੇ ਆ ਉੱਥੇ ਕੰਪਨੀਆਂ ਐਗਜ਼ਿਸਟ ਨਹੀਂ ਕਰਦੀਆਂ ਨੇ ਅਸੀਂ ਲੇਕਿਨ ਕਿਉਂਕਿ ਇਨਵੈਸਟੀਗੇਸ਼ਨ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕਰ ਰਹੇ ਤੇ ਅਸੀਂ GST ਡਿਪਾਰਟਮੈਂਟ ਸੇਲਸ ਟੈਕਸ ਡਿਪਾਰਟਮੈਂਟ ਤੇ ਬਾਕੀ ਹੋਰ ਵੀ ਕੰਸਰਨ ਡਿਪਾਰਟਮੈਂਟ ਨੂੰ ਇਹ ਚਿੱਠੀ ਲਿਖ ਕੇ ਪ੍ਰੋਪਰ ਤਰੀਕੇ ਨਾਲ ਭੋਲੇ ਆ। ਖਰਜੀ ਖਾਤੇ ਚ ਵੀ ਪਰਸਨ ਖਾਤੇ ਚ ਵੀ ਕੋਈ ट्रांजैक्शन ਹੋ ਰਹੀ ਹੈ। ਇਹ ਜੋ ਖਾਤੇ ਸਾਡੇ ਕੋਲ ਹੈ ਇਹ ਕੰਪਨੀ ਦੇ ਨਾਂ ਤੇ ਖੁੱਲੇ ਗਏ ਆ ਨੇ ਤੇ ਇਹਨਾਂ ਨੂੰ ਬਿਜ਼ਨਸ ਪ੍ਰਿਵਿਲੇजेस ਮਿਲੇ ਹੋਇਆ ਹੈ। ਤੇਕ ट्रांजैक्शंस ਬਹੁਤ ਜ਼ਿਆਦਾ ਵੱਡੀ ਵੱਡੀਆਂ ਨੇ ਤੇ ਇਕੱਠੀ ਇਕੱਠੀ ट्रांजैक्शंस ਹੈ ਕਿਸੇ ਨੂੰ ਪੈਸੇ ਰਿਟਰਨ ਵੀ ਕਰੇ ਮੋਟੀ ਰਕਮ ਕ੍ਰੈਡਿਟ ਹੋ ਰਹੀ ਹੈ ਤੇ ਛੋਟੀ ਛੋਟੀ ਰਕਮ ਇਕੱਠੀ ਕਰਕੇ ਉਹ ਜੋ 8 8 8% ਦਾ ਜੋ ਰਿਟਰਨ ਦਿੰਦੇ ਉਹ ਦੇ ਰਿਹਾ ਉਹ ਬਿਨਾ GST ਤੋਂ ਜਾਂ ਕੋਈ ਇਨਫੋਰਮੇਸ਼ਨ ਉਹ ਬਿਨਾ ਖਾਤਾ ਨਹੀਂ ਖੋਲ ਸਕਦਾ ਇਹ ਮੋਟੀ ट्रांजैक्शन ਬੈਂਕਾਂ ਨਾਲ ਵੀ ਕੋਈ ਤਜਪੀਤਾ ਤੁਸੀਂ ਬੈਂਕਾਂ ਨੂੰ ਕਰ ਰਹੇ ਉਹੀ ਮੈਂ ਦੱਸ ਰਿਹਾ ਤੁਹਾਨੂੰ ਕਿ ਬੈਂਕਾਂ ਨੂੰ OBC ਚਿੱਠੀ ਲਿਖ ਰਹੇ ਆ ਉੱਥੇ ਵੀ ਸਾਰਾ ਚੈੱਕ ਕਰ ਰਹੇ ਇਸੇ ਕਰਕੇ SAT ਦੇ ਨਾਲ ਜੋ ਅਸਿਸਟੈਂਟ ਟੈਕਨੀਕਲ ਆਫਿਸਰਸ ਤੇ ਅਸਿਸਟੈਂਟ ਫਾਈਨੈਂਸ਼ੀਅਲ ਆਫਿਸਰਸ ਨੂੰ ਅਟੈਚ ਕਿੱਤਾ ਗਿਆ ਕੱਲੀ-ਕੱਲੀ ਚੀਜ਼ ਨੂੰ ਟੈਕਨੀਕਲੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਉਂਕਿ ਇਹ ਇੱਕ ਫਾਈਨੈਂਸ਼ੀਅਲ ਕਰਾਈਮ ਹੈ ਤੇ ਇਹਦੇ ਵਿੱਚ ਐਵੀਡੈਂਸਿਸ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਪੇਪਰ ਵਰਕ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਹੈ ਇਸੇ ਕਰਕੇ ਐਸਆਈਟੀ ਨੂੰ ਸੀਨੀਅਰ ਆਫਿਸਰਸ ਦੇ ਅੰਡਰ ਬਣਾਇਆ ਗਿਆ ਤੇ ਨਾਲ ਦੇ ਨਾਲ ਜੀਓਜ਼ ਮਤਲਬ ਤੁਸੀਂ ਦੇਖੋ ਐਸਪੀ ਦੇ ਅੰਡਰ ਦੋ ਡੀਐਸਪੀ ਦੇ ਨਾਲ ਦੋ ਐਸਐਚਓ ਰੈਂਕ ਦੇ ਆਫਿਸਰਸ ਨੂੰ ਅਟੈਚ ਕੀਤਾ ਗਿਆ ਐਸਆਈਟੀ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਹੁਣ ਤੱਕ ਡੇਢ ਦਿਨ ਦੇ ਵਿੱਚ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਕੇ ਸਾਰਾ ਕੁਝ ਕਢਿਆ ਅੱਗੇ ਵੀ ਲੋਕਾਂ ਦੇ ਪੈਸੇ ਨੂੰ ਬਚਾਉਣ ਤੇ ਉਹਨੂੰ ਫ੍ਰੀਜ਼ ਕਰਕੇ ਲੋਕਾਂ ਦੇ ਪੈਸੇ ਨੂੰ ਲੀਗਲੀ ਵਾਪਸ ਪਹੁੰਚਾਉਣ ਤੱਕ ਵੀ ਐਸਆਈਟੀ ਬਹੁਤ ਵਧੀਆ ਪ੍ਰੋਫੈਸ਼ਨਲ ਹੀ ਇਸ ਚੀਜ਼ ਨੂੰ ਇਨਵੈਸਟੀਗੇਟ ਕਰਕੇ ਇਹਨੂੰ ਇੱਕ ਕਨਕਲੂਸਿਵ ਐਂਡ ਤੱਕ ਲੈ ਕੇ ਜਾਏਗੀ ਹੈਡ ਆਫਿਸ ਇਹਨਾਂ ਦਾ ਹੈਡ ਆਫਿਸ ਨਹੀਂ ਕਹਿ ਸਕਦੇ ਇਹਨਾਂ ਨੇ ਇੱਕ ਜੋ ਛੋਟਾ ਜਿਹਾ ਫਾਰਮ ਟਾਈਪ ਬਣਾਇਆ ਉਹ ਇਹਨਾਂ ਨੇ ਸੰਭਾਲ ਅਵਿਖੇ ਬਣਾਇਆ ਇਹਨਾਂ ਦੇ ਮੋਸਟਲੀ ਕੰਪਨੀ ਦਾ ਰਜਿਸਟ੍ਰੇਸ਼ਨ ਵੀ ਸਮਰਾਲਾ ਦੇ ਐਡਰੈਸਸ ਦੇ ਉੱਪਰ ਇੱਕ ਰੋਡ ਦਾ ਹੀ ਐਡਰੈਸ ਇਹਨਾਂ ਨੇ ਲਿਖਿਆ ਹੋਇਆਗਾ ਤਾਂ ਕੋਈ ਕਨਫਰਮ ਐਡਰੈਸ ਨਹੀਂ ਹੈਗਾ ਤੇ ਦੂਜਾ ਬੈਂਕ ਅਕਾਊਂਟਸ ਦੇ ਵਿੱਚ ਵੀ ਉਹੀ ਐਡਰੈਸ ਇਹਨਾਂ ਨੇ ਦਿੱਤਾ ਹੋਇਆ ਕਿ ਨੇ ਹਰਪੀ ਮੀਟਿੰਗ ਉਹ ਵੀ ਚੈੱਕ ਕਰ ਰਹੇ ਸਾਨੂੰ ਇਨਵੈਸਟੀਗੇਸ਼ਨ ਸੇ ਅਗਰ ਪਤਾ ਲੱਗਦਾ ਹੈ ਕਿ ਉਹ ਵੀ ਫਾਈਲ ਦਾ ਪਾਰਟ ਬਣ ਜਾਏਗਾ ਜਿਸ ਜਿਸ ਪਰਸਨ ਨੂੰ ਵੀ ਉਹੀ ਮੈਂ ਕਹਿ ਰਿਹਾ ਹਾਂ ਮੀਡੀਆ ਕੇ ਥਰੂ ਮੈਂ ਰਿਕੁਐਸਟ ਕਰਦੀ ਹਾਂ ਕਿ ਜਿਸ ਜਿਸ ਪਰਸਨ ਨੇ ਵੀ ਆ ਜਨਰੇਸ਼ਨ ਆਫ ਫਾਰਮਿੰਗ ਆਯਾ ਵਰਮੀ ਕੰਪੋਸਟ ਦੇ ਅਧਦੀ ਅਸੀਸ ਆਠ ਕੰਪਨੀਆਂ ਦੇ ਜੇ ਹੁਣ ਤੱਕ ਸਾਡੇ ਧਿਆਨ ਚਾਹੀਏ ਉਹਨਾਂ ਦੀ ਲਿਸਟ ਮੀਡੀਆ ਦੇ ਨਾਲ ਸਾਂਝੀ ਕਰ ਰਹੇ ਅਗਰ ਕਿਸੇ ਨੇ ਵੀ ਇਨ ਕੰਪਨੀਆਂ ਦੇ ਵਿੱਚ ਇਨਵੈਸਟ ਆ 8% ਦੇ ਵੱਡਾ ਰਿਟਰਨ ਸੋਚ ਕੇ ਕੀਤਾ ਹੈ ਤਾਂ ਸਾਨੂੰ ਇਤਲਾ ਦੋ ਤਾਂ ਕਿ ਅਸੀਂ ਤੁਹਾਡੇ ਪੈਸੇ ਨੂੰ ਸੇਫ ਕਰਕੇ ਤੁਹਾਡੇ ਤੱਕ ਲੀਗਲ ਤਰੀਕੇ ਨਾਲ ਵਾਪਸ ਪਹੁੰਚਾ ਪਈ ਹੈ ਇਹ ਬੈਕਗਰਾਉਂਡ ਕੀ ਸੀ ਉਹਨਾਂ ਦੀ ਇਹ ਕਾਫੀ ਚੇਰ ਤੋਂ ਆਹੀ ਕੰਮ ਕਰ ਰਹੇ ਨੇ ਤੇ ਆਪਣੇ ਮੂੰਹ ਤੋਂ ਆਹੀ ਕਹਿੰਦੇ ਕਿ ਕਾਫੀ ਚੇਰ ਤੋਂ ਇਦਾਂ ਦਾ ਹੀ ਕੰਮ ਕਰ ਰਹੇ ਇੱਕ ਸਾਲ ਤੋਂ ਸ਼ਾਇਦ ਇਹ ਪਿਓਰਲੀ ਆਹੀ ਜੋ ਪੌਂਜ਼ੀ ਸਕੀਮ ਹੈ ਇਹਦੇ ਵਿੱਚ ਹੀ ਇਨਡਾਲਜ ਸੀਗੇ ਜਿਹੜੇ ਮੈਂਬਰ ਬਣਾਉਂਦੇ ਸੀ ਉਹਨਾਂ ਨੂੰ ਕਿੰਨੀ ਫੀਸ ਦਿੰਦੇ ਸੀ ਅੱਗੋਂ ਜਿਹੜੇ ਉਹ ਮੈਂਬਰ ਬਣਾ ਲਦੇ ਉਹ ਉਹਨਾਂ ਤੋਂ ਕਿੰਨਾ ਚਾਰ ਫੀਸ ਤਾਂ ਆਜੀ ਆਈ ਥਿੰਕ ਇਹਨਾਂ ਦੀ ਐਂਟਰੀ ਫੀਸ ਹੈਗੀ ਜਦੋਂ ਇਹਨਾਂ ਦੀ ਟ੍ਰੇਨਿੰਗ ਟ੍ਰੇਨਿੰਗ ਦਾ ਕਰਦੇ ਬਟ ਮੈਂਬਰ ਬਣਾਉਣ ਦਾ ਕਿਉਂਕਿ ਆ ਇਨਵੈਸਟਮੈਂਟ ਕੇ ਬੰਗੂ ਕਰਾਰੇ ਸੀਗੇ ਤਾਂ ਮੈਂਬਰ ਨਹੀਂ ਉਹ ਇਨਵੈਸਟਰਸ ਬਣਾ ਰਹੇ ਸੀਗੇ ਤਾਂ ਉਹਨਾਂ ਦੀ ਕੋਈ ਫੀਸ ਐਸੈਸ ਨਹੀਂ ਟ੍ਰੇਨਿੰਗ ਦੀ ਫੀਸ ਜ਼ਰੂਰ ਇਹਨਾਂ ਨੇ ਦੱਸੀਗੀ ਲੈਂਦੇ ਸੀਗੇ ਮੈਡਮ ਕਿਹੜੀ ਬੈਂਕ ਸਭ ਤੋਂ ਜ਼ਿਆਦਾ ਯੂਜ਼ ਕਰਤੀ ਹੈ ਮਨੇ ਇਹਨਾਂ ਨੇ ਐਕਸੈਸ ਬੈਂਕ ਦੇ ਵਿੱਚ ਕਾਫੀ ਅਕਾਊਂਟਸ ਨੇ ਕੁਝ ਅਕਾਊਂਟਸ ਫੈਡਰਲ ਬੈਂਕ ਦੇ ਵਿੱਚ ਵੀ ਕੁਝ ਅਕਾਊਂਟਸ ਨੇ ਨਾਦੇ ਆਈ ਥਿੰਕ ਇੱਕ ਹੋਰ ਬੈਂਕ ਦੇ ਵਿੱਚ ਹੈ ਮਤਲਬ ਅਲੱਗ ਅਲੱਗ ਬੈਂਕਸ ਦੇ ਵਿੱਚ ਹੈ ਸਭ ਤੋਂ ਜ਼ਿਆਦਾ ਆਈ ਥਿੰਕ ਐਕਸੈਸ ਦੇ ਵਿੱਚ ਨਿਕਲੇ ਜੀ ਥੈਂਕ ਯੂ ਜੀ